ਅੱਜ ਸਾਡੇ ਵਿੱਚ ਸਾਡੇ ਸੂਬੇ ਦੇ ਜਨਰਲ ਸਕੱਤਰ ਮਾਨਯੋਗ ਸ਼੍ਰੀ ਰਕੇਸ਼ ਰਾਠੌਰ ਜੀ ਸਾਡੇ ਵਿੱਚ ਪਹੁੰਚੇ ਆ। ਅਸੀਂ ਸਾਰੇ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਹੁਣ ਮੈਂ ਬੇਨਤੀ ਕਰੂੰਗਾ ਕਿ ਸਾਡੇ ਪੰਜਾਬ ਦੀ ਸ਼ਾਨ ਰਕੇਸ਼ ਰਾਠੌਰ ਜੀ ਤੁਹਾਡੇ ਨਾਲ ਰੂਬਰੂ ਹੋਣ।
ਖਾਸ ਤੌਰ ਤੇ ਮੈਂ ਤੁਹਾਡੇ 'ਚ ਦੋ ਹਜ਼ਾਰ ਪੱਚੀ-ਛੱਬੀ ਦਾ ਜਿਹੜਾ ਬਜਟ ਹੈ, ਪਹਿਲੀ ਫੈਬਰੂਅਰੀ ਦੋ ਹਜ਼ਾਰ ਪੱਚੀ ਨੂੰ ਨਿਰਮਲਾ ਸੀਤਾਰਮਨ ਜੀ ਨੇ ਤੇ ਉਹਦੇ ਬਾਰੇ ਤੁਹਾਡੀ ਸਾਰੀ ਗੱਲਬਾਤ ਲਈ ਰੱਖਣਾ ਹੈ। ਸਾਡੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਜਿਹੜਾ ਵਿਜ਼ਨ ਹੈ ਉਹਨਾਂ ਦਾ ਕਿ ਦੋ ਹਜ਼ਾਰ ਸੰਤਾਲੀ 'ਚ ਸਾਡਾ ਜਿਹੜਾ ਦੇਸ਼ ਹੈ, ਉਹ ਵਿਕਸਿਤ ਰਾਸ਼ਟਰ, ਵਿਕਸਿਤ ਦੇਸ਼ ਬਣਨਾ ਚਾਹੀਦਾ, ਉਹ ਉਹਦੇ ਵੱਲ ਇੱਕ ਕਦਮ ਉਠਾਉਂਦੇ ਹੋਏ ਇਹ ਬਜਟ ਨਜ਼ਰ ਆਉਂਦਾ ਕਿ ਸਭ ਪੱਖੋਂ ਇਹਦੀ ਪ੍ਰਸ਼ੰਸਾ ਹੋਈ ਹੈ। ਆਪੋਜੀਸ਼ਨ ਦੀ ਗੱਲ ਜੇ ਛੱਡ ਦਈਏ, ਕਿਉਂਕਿ ਅਸੀਂ ਸਭ ਜਾਣਦੇ ਹਾਂ ਕਿ ਆਪੋਜੀਸ਼ਨ ਪਾਰਟੀਆਂ ਦਾ ਇੱਕ ਮੰਤਵ ਹੁੰਦਾ ਅਪੋਜ਼ ਕਰਨ ਦਾ, ਲੇਕਿਨ ਪੂਰੇ ਦੇਸ਼ ਇਹਦੀ ਚਰਚਾ ਵੀ ਹੋਈ ਔਰ ਪ੍ਰਸ਼ੰਸਾ ਵੀ ਹੋਈ ਔਰ ਬਹੁਤ ਅੱਛਾ ਬਜਟ ਦੇ ਰੂਪ 'ਚ ਮੰਨਿਆ ਗਿਆ ਹੈ। ਔਰ ਬਹੁਤ ਸਾਰੇ ਜੇ ਅਗਰ ਅਸੀਂ ਮੀਡੀਆ ਦੇ ਉੱਤੇ ਜਿਹੜੀ ਵੀ ਗੱਲਾਂ ਸੁਣੀਆਂ ਹੈ, ਉਹ 'ਚ ਸਾਰਾ ਨਜ਼ਰ ਆਇਆ ਹੈ ਕਿ ਮੀਡੀਆ ਦੇ ਵੀ ਸਭ ਚੈਨਲਸ ਨੇ ਵੀ ਇਹ ਕਿਹਾ ਕਿ ਇਹ ਬਹੁਤ ਅੱਛਾ ਇੱਕ ਬਜਟ ਹੈ। ਔਰ ਖਾਸ ਜਿਹੜੇ ਇਹਦੇ 'ਚ ਜਿਹੜੇ ਸੁਧਾਰ ਹੋਏ ਨੇ, ਜਿਹੜੇ ਆਏ ਨੇ ਔਰ ਜਿਹੜੀਆਂ ਡਿਵੈਲਪਮੈਂਟਸ ਦੀਆਂ ਗੱਲਾਂ ਹੈ, ਜਿਹੜੀਆਂ ਹਾਈਲਾਈਟਸ ਨੇ, ਉਹਨਾਂ ਦੇ ਬਾਰੇ ਮੈਂ ਚਰਚਾ ਕਰਾਂਗਾ ਕਿ ਸਭ ਤੋਂ ਪਹਿਲੇ ਜਿਹੜੀ ਮੇਨ ਹਾਈਲਾਈਟ ਹੈ ਕਿ ਟੈਕਸ ਦੀ ਜਿਹੜੀ ਛੂਟ ਦਿੱਤੀ ਗਈ ਹੈ ਇਨਕਮ ਟੈਕਸ ਦੇ ਵਿੱਚ ਔਰ ਬਾਰਾਂ ਲੱਖ ਤੱਕ ਦੀ ਜਿਹੜੀ ਟੈਕਸ ਐਗਜ਼ੈਂਪਸ਼ਨ ਦਿੱਤੀ ਗਈ ਹੈ। ਅਸੀਂ ਜਾਣਦੇ ਹਾਂ ਕਿ ਦੋ ਹਜ਼ਾਰ ਸਤਾਰਾਂ ਤੋਂ ਇਹ ਜਦੋਂ ਨਰਿੰਦਰ ਭਾਈ ਮੋਦੀ ਜੀ ਆਏ ਸੀ, ਉਦੋਂ ਢਾਈ ਲੱਖ ਤੱਕ ਐਗਜ਼ੈਂਪਸ਼ਨ ਸੀ, ਫਿਰ ਦੋ ਹਜ਼ਾਰ ਉੱਨੀ ਚ ਪੰਜ ਲੱਖ ਦੀ ਕੀਤੀ ਗਈ, ਦੋ ਹਜ਼ਾਰ ਤੇਈ ਚ ਸੱਤ ਲੱਖ ਔਰ ਦੋ ਹਜ਼ਾਰ ਪੱਚੀ ਬਾਰਾਂ ਲੱਖ ਦੀ ਟੈਕਸ ਐਗਜ਼ੈਂਪਸ਼ਨ ਜਿਹੜੀ ਹੈ ਮਿਲੀ ਹੈ। ਮੇਰਾ ਇਹ ਮੰਨਣਾ ਹੈ ਕਿ ਇਹ ਬਹੁਤ ਬੜੀ ਇੱਕ ਬੂਮ ਹੈ, ਬੂਸਟ ਹੈ, ਅਹ ਖਾਸ ਤੌਰ ਤੇ ਮਿਡਲ ਕਲਾਸ ਨੂੰ। ਇੱਕ ਲੱਖ ਰੁਪਇਆ ਮੰਥਲੀ ਜਿਹੜਾ ਵਿਅਕਤੀ ਕਮਾਉਂਦਾ ਹੈ, ਉਹ ਉਹਦੇ ਉੱਤੇ ਕੋਈ ਟੈਕਸ ਨਹੀਂ ਹੈ। ਬਹੁਤ ਵਾਰੀ ਗੱਲਾਂ ਆਉਂਦੀਆਂ ਸਨ, ਪਿੱਛੇ ਵੀ ਸੁਣਿਆ, ਲੋਕਾਂ 'ਚ ਚਰਚਾ ਹੁੰਦੀ ਸੀ ਕਿ ਕਿਆ ਇਨਕਮ ਟੈਕਸ ਤੋਂ ਟੋਟਲੀ ਅਬੋਲਿਸ਼ ਕਰ ਦਿੱਤਾ ਜਾਏਗਾ? ਤੇ ਮੇਰਾ ਮੰਨਣਾ ਹੈ ਕਿ ਇਹ ਇੱਕ ਜਿਹੜਾ ਬਹੁਤ ਬੜਾ ਸਟੈਪ ਹੈ ਇਹਦੇ 'ਚ, ਖਾਸ ਤੌਰ ਤੇ ਮਿਡਲ ਕਲਾਸ ਜਿਨ੍ਹਾਂ ਨੂੰ ਇੱਕ ਲੱਖ ਰੁਪਇਆ ਮਹੀਨੇ ਤੱਕ ਦੀ ਜਿਹੜੀ ਇਨਕਮ ਹੈ, ਉਹ ਸਾਰੀ ਐਗਜ਼ੈਂਪਟ ਹੋ ਗਈ ਹੈ। ਔਰ ਜੇ ਜਿਹੜੀ ਸਟੈਂਡਰਡ ਡਿਡਕਸ਼ਨ ਹੈ ਉਹ ਪਚੱਤਰ ਹਜ਼ਾਰ ਪਾਈ ਜਾਏ ਤੇ ਟੋਟਲ ਜਿਹੜਾ ਹੈ ਬਾਰਾਂ ਲੱਖ ਪਚੱਤਰ ਹਜ਼ਾਰ ਦੇ ਕਰੀਬ ਜਿਹੜਾ ਹੈ, ਉਹਦੀ ਟੈਕਸ ਐਗਜ਼ੈਂਪਸ਼ਨ ਜਿਹੜੀ ਹੈ ਪੂਰੇ ਸਾਲ 'ਚ ਜਿਹੜੀ ਹੈ ਸਭ ਨੂੰ ਮਿਲ ਰਹੀ ਹੈ। ਔਰ ਇਹ ਬਹੁਤ ਬੜਾ ਸਟੈਪ ਹੈ। ਮਿਡਲ ਕਲਾਸ ਦਾ ਹਮੇਸ਼ਾ ਇਹ ਰਿਹਾ ਹੈ ਕਿ ਜੀ ਬਹੁਤ ਸਪੋਰਟ ਚਾਹੀਦੀ ਹੈ ਔਰ ਮੇਰਾ ਇਹ ਮੰਨਣਾ ਹੈ ਕਿ ਇਸ, ਅ, ਭਾਰਤੀ ਜਨਤਾ ਪਾਰਟੀ, ਖਾਸ ਤੌਰ ਤੇ ਨਰਿੰਦਰ ਭਾਈ ਮੋਦੀ ਜੀ ਹਮੇਸ਼ਾ ਇਹ ਕਹਿੰਦੇ ਰਹੇ ਕਿ ਅਸੀਂ ਮਿਡਲ ਕਲਾਸ ਨੂੰ, ਇਸ ਦੇਸ਼ ਦੀ ਮਿਡਲ ਕਲਾਸ ਨੂੰ ਰੀੜ੍ਹ ਦੀ ਹੱਡੀ ਮੰਨਦੇ ਹਾਂ ਇਸ ਦੇਸ਼, ਔਰ ਉਹਨਾਂ ਵਾਸਤੇ ਇਸ ਤਰੀਕੇ ਦੀ ਇੱਕ ਐਗਜ਼ੈਂਪਸ਼ਨ ਦੇਣੀ ਬਹੁਤ ਬੜਾ ਸਪੋਰਟ ਹੈ। ਇਹਦੇ ਨਾਲ ਇਕਨੋਮੀ ਦੀ ਗਰੋਥ ਵੀ ਬਹੁਤ ਤੇਜ਼ੀ ਨਾਲ ਹੋਏਗੀ, ਐਸਾ ਮੰਨਣਾ ਹੈ, ਕਿਉਂਕਿ ਜਦੋਂ ਪੈਸਾ ਬਚੇਗਾ ਤੇ ਉਹ ਪੈਸਾ ਇਨਵੈਸਟ ਵੀ ਹੋਏਗਾ ਅਲੱਗ-ਅਲੱਗ ਚੀਜ਼ਾਂ 'ਚ, ਖਰੀਦਦਾਰੀ ਵੀ ਵਧੇਗੀ, ਸੋ ਇਕਾਨਮੀ ਨੂੰ ਇੱਕ ਬਹੁਤ ਬੜਾ ਬੂਸਟ ਮਿਲਣ ਜਾ ਰਿਹਾ ਹੈ ਇਸ ਪਾਰਟਿਕੂਲਰ ਇੱਕ ਸਟੈਪ ਦੇ ਨਾਲ। ਉਸ ਤੋਂ ਇਲਾਵਾ ਕ੍ਰਿਸ਼ੀ ਤੇ ਗ੍ਰਾਮੀਣ ਵਿਕਾਸ ਜਿਹੜਾ ਅਹ, ਇਹ ਖੇਤੀਬਾੜੀ ਔਰ ਅਹ, ਪਿੰਡਾਂ ਦੇ ਵਿਕਾਸ ਦੇ ਬਾਰੇ ਵੀ ਉਹਨਾਂ ਨੇ ਇੱਕ ਬਹੁਤ ਬੜਾ ਸਟੈਪ ਲਿਆ ਹੈ।
ਜਿਸ 'ਚ ਪ੍ਰਧਾਨ ਮੰਤਰੀ ਧਨ ਧਾਨਿਆ ਕ੍ਰਿਸ਼ੀ ਯੋਜਨਾ, ਜਿਹਦੇ ਬਾਰੇ ਅ, ਚਰਚਾ ਜਿਹੜੀ ਸਭ ਨੇ ਅਸੀਂ ਸੁਣੀ ਵੀ ਹੈ, ਕੀਤੀ ਵੀ ਗਈ ਹੈ, ਇਹਦੇ 'ਚ ਕਿਸਾਨਾਂ ਨੂੰ ਫਾਈਨੈਂਸ਼ੀਅਲ ਹੈਲਪ ਜਿਹੜੀ ਹੈ ਉਹ ਦਿੱਤੀ ਜਾਏਗੀ। ਔਰ ਇੱਕ ਬੜਾ ਜਿਹੜਾ ਇਦਾਰਾ ਹੈ, ਬਹੁਤ ਬੜਾ ਜਿਹੜਾ ਕਿਸਾਨਾਂ ਦਾ ਸੈਕਟਰ ਹੈ, ਉਹਦੇ 'ਚ ਬਹੁਤ ਬੜੀ ਸਪੋਰਟ ਸਿਸਟਮ ਜਿਹੜਾ ਬਣਾਇਆ ਜਾ ਰਿਹਾ ਹੈ। ਦਾਲਾਂ ਦੇ ਉਤਪਾਦਨ ਦੇ ਮਿਸ਼ਨ, ਇੱਕ ਦਾਲ ਉਤਪਾਦਨ ਮਿਸ਼ਨ ਦੇ ਨਾਮ ਤੋਂ ਵੀ ਇੱਕ ਸਪੋਰਟ ਸਿਸਟਮ ਬਣਾਇਆ ਗਿਆ ਹੈ, ਜਿਹਦੇ 'ਚ ਖਾਸ ਤੌਰ ਤੇ ਅਰਹਰ, ਉੜਦ ਔਰ ਮਸੂਰ, ਇਹ ਜਿਹੜੀਆਂ ਦਾਲਾਂ ਹੈ ਇੰਪੋਰਟ ਹੁੰਦੀਆਂ ਮੈਕਸਿਮਮ। ਔਰ ਇਸ ਬਜਟ 'ਚ ਇੱਕ ਖਾਸ ਪ੍ਰੋਵੀਜ਼ਨ ਕੀਤਾ ਗਿਆ ਕਿ ਛੇ ਸਾਲਾਂ 'ਚ ਇਹਦੇ 'ਚ ਆਪਣੇ ਦੇਸ਼ ਨੂੰ ਇਹਨਾਂ ਸਪੈਸ਼ਲੀ ਜਿਹੜੀਆਂ ਇਦਾਂ ਦੀਆਂ ਦਾਲਾਂ ਜਾਂ ਇਦਾਂ ਦਾ ਜਿਹੜਾ ਅਹ, ਸਬਜ਼ੀਆਂ ਦਾਲਾਂ ਹੈ, ਉਹਨਾਂ ਨੂੰ ਅਸੀਂ ਆਪਣੇ ਦੇਸ਼ ਦੇ ਵਿੱਚ ਹੀ ਬਣਾਉਣਾ ਹੈ। ਇਹਨੂੰ ਬਣਾ ਕੇ ਇੱਕ ਮਿਸ਼ਨ ਬਣਾ ਕੇ ਇਹਨੂੰ ਅਹ, ਕਾਮਯਾਬ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਐਸਾ ਰੱਖਿਆ ਗਿਆ। ਕਪਾਸ ਉ- ਉਤਪਾਦਨ ਤੇ ਜਿਹੜਾ ਹੈ ਡਿਵੈਲਪਮੈਂਟ ਕਰਨੀ ਔਰ ਉਹਦੇ ਚ ਜਿਹੜੇ ਨਏ ਕੋਈ ਟੈਕਨੋਲੋਜੀ ਜਿਹੜੀ ਲੈ ਕੇ ਆ ਕੇ ਇਹਨਾਂ ਚੀਜ਼ਾਂ ਨੂੰ ਵਧਾਉਣ ਦੀ ਕੋਸ਼ਿਸ਼ ਵੀ ਕਰਨ ਦਾ ਇਹ ਕਿਹਾ ਗਿਆ ਹੈ। ਉਸ ਤੋਂ ਇਲਾਵਾ ਜਿਹੜਾ ਮਿਡਲ ਕਲਾਸ ਦੇ ਵਿੱਚ, ਜਿਸ ਤਰ੍ਹਾਂ ਮੈਂ ਕਿਹਾ ਕਿ ਟੈਕਸ ਦੀ ਇੱਕ ਬਹੁਤ ਬੜੀ ਛੂਟ ਦਿੱਤੀ ਗਈ ਹੈ, ਉਹਦੇ ਨਾਲ ਨਾਲ ਜਿਹੜਾ ਦੂਸਰਾ ਘਰ ਲੈਣ ਵਾਸਤੇ, ਤੇ ਜਿਹੜਾ ਅਸੀਂ ਪਹਿਲਾ ਘਰ ਬਣਾਉਂਦੇ ਉਹ 'ਚ ਛੂਟ ਮਿਲਦੀਆਂ ਸੀ, ਲੇਕਿਨ ਇਹ ਦੂਸਰਾ ਘਰ ਲੈਣ ਵਾਸਤੇ ਵੀ ਅਹ, ਵਿਸ਼ੇਸ਼ ਯੋਜਨਾਵਾਂ ਜਿਹੜੀਆਂ ਹੈ ਭਾਰਤ ਸਰਕਾਰ ਨੇ ਬਣਾਈਆਂ ਹੈ। ਜਿਹੜੀਆਂ ਅਵਸ਼ਕ ਵਸਤੂਆਂ ਹੈ, ਉਹਨਾਂ 'ਚ ਸਰਕਾਰ ਨੇ ਡਿਊਟੀਆਂ ਘਟਾਈਆਂ ਹੈ, ਜਿਹਦੇ ਕਰਕੇ ਜਿਹੜਾ ਆਮ ਵਿਅਕਤੀ ਆ, ਖਾਸ ਤੌਰ ਤੇ ਜਿਹੜੀ ਮਿਡਲ ਕਲਾਸ ਹੈ, ਉਹਨਾਂ ਨੂੰ ਉਹਦਾ ਬੈਨੀਫਿਟ ਮਿਲ ਸਕੇ। ਸਟਾਰਟਅਪਸ ਵਾਸਤੇ ਲਗਭਗ ਵੀਹ ਹਜ਼ਾਰ ਕਰੋੜ ਦਾ ਪੈਸਾ ਅਲੱਗ ਰੱਖਿਆ ਗਿਆ ਹੈ, ਜਿਹਦੇ ਸਟਾਰਟਅਪਸ ਵਾਸਤੇ ਕੋਈ ਵੀ ਬੱਚੇ ਅਗਰ ਸਟਾਰਟਅਪ ਵਾਸਤੇ ਜਾਂਦੇ ਨੇ, ਕੋਈ ਨਈ ਪੀੜ੍ਹੀ ਜਿਹੜੀ ਸਟਾਰਟਅਪ ਵਾਸਤੇ ਸ਼ੁਰੂ ਕਰਦੀ ਹੈ, ਤੇ ਉਹਦੇ ਵਾਸਤੇ ਇੱਕ ਖਾਸ ਬਜਟ ਰੱਖਿਆ ਗਿਆ ਹੈ ਜਿਹਦੇ 'ਚ ਉਹਨਾਂ ਨੂੰ ਬੈਨੀਫਿਟਸ ਦਿੱਤੇ ਜਾਣਗੇ। ਪ੍ਰਧਾਨ ਮੰਤਰੀ ਅਨੁਸਾਨ ਅਨੁਸੰਧਾਨ ਛਾਤਰਵਿੱਤੀ ਯੋਜਨਾ, ਇਹ ਇੱਕ ਐਸੀ ਸਕੀਮ ਹੈ ਜਿਹਦੇ 'ਚ ਲਗਭਗ ਦਸ ਹਜ਼ਾਰ ਬੱਚਿਆਂ ਨੂੰ ਰਿਸਰਚ ਦੇ ਉੱਪਰ ਫੈਲੋਸ਼ਿਪ, ਜਿਹੜਾ ਆਈਆਈਟੀ ਔਰ ਆਈਆਈਐਸਸੀ, ਇਹ ਜਿਹੜੇ ਦੋ ਅ, ਖਾਸ ਇਦਾਰੇ ਨੇ, ਇਹਨਾਂ ਵਿੱਚ ਕੋਈ ਵੀ ਬੱਚੇ ਜਿਹੜੇ ਰਿਸਰਚ ਦੇ ਉੱਤੇ ਕੋਈ ਕੰਮ ਕਰਨਾ ਚਾਹੁੰਦੇ ਨੇ, ਉਹਨੂੰ ਫੈਲੋਸ਼ਿਪ ਦੇਣ ਦਾ ਇੱਕ ਜਿਹੜਾ ਹੈ ਬਹੁਤ ਬੜਾ ਸਿਸਟਮ ਜਿਹੜਾ ਇੱਕ ਅ, ਅਲੱਗ ਵਿਵਸਥਾ ਕੀਤੀ ਗਈ ਹੈ। ਜਿਹੜਾ ਵਿੱਤੀ ਅਨੁਸ਼ਾਸਨ ਐਵੰ ਘਾਟੇ ਭੱਤੇ ਨਿਯੰਤਰਣ ਜਿਹੜਾ ਕੀਤਾ ਗਿਆ ਹੈ, ਦੋ ਹਜ਼ਾਰ ਛੱਬੀ ਪੱਚੀ ਛੱਬੀ ਦੇ ਵਿੱਚ ਰਾਸ਼ਟਰੀ ਘਾਟੇ ਦਾ ਲਕਸ਼ ਜਿਹੜਾ ਚਾਰ ਪੁਆਇੰਟ ਚਾਰ ਪਰਸੈਂਟ ਰੱਖਿਆ ਗਿਆ, ਜਿਹੜਾ ਕਿ ਪਿਛਲੇ ਸਾਲ ਚਾਰ ਪੁਆਇੰਟ ਅੱਠ ਦੇ ਕਰੀਬ ਸੀ। ਸਾਥੀਓ, ਮੈਂ ਇਹ ਕਹਿਣਾ ਚਾਹੁੰਦਾ ਕਿ ਇਸ ਬਜਟ ਦੇ ਵਿੱਚ ਹੋਰ ਵੀ ਜਿਹੜੇ ਸਾਰੇ ਜਿਹੜੇ ਜੇ ਮੈਂ ਕੰਮ ਅ, ਦੱਸਾਂ ਉਹਦੇ 'ਚ ਕਿ ਜਿਸ ਤਰੀਕੇ ਨਾਲ ਸਪੈਸ਼ਲੀ ਮਿਡਲ ਕਲਾਸ ਦਾ ਬਿਜ਼ਨਸ ਨੂੰ ਸਪੋਰਟ ਕੀਤਾ ਗਿਆ। ਅਸੀਂ ਸਭ ਜਾਣਦੇ ਹਾਂ ਕਿ ਦੋ ਹਜ਼ਾਰ ਚੌਦਾਂ ਤੋਂ ਪਹਿਲੇ ਸਾਡੀ ਦੇਸ਼ ਦੀ ਅਰਥ ਵਿਵਸਥਾ ਦਸਵੇਂ ਨੰਬਰ ਤੇ ਸੀ ਔਰ ਦਸ ਸਾਲਾਂ ਦੇ ਕਾਰਜਕਾਲ 'ਚ ਸਾਡੇ ਪ੍ਰਧਾਨ ਮੰਤਰੀ ਜੀ ਨੇ ਇਹ ਜਿਹੜੀ ਸਾਡੇ ਦੇਸ਼ ਦੀ ਅਰਥ ਵਿਵਸਥਾ ਹੈ, ਪੰਜਵੇਂ ਨੰਬਰ ਤੇ ਪਹੁੰਚਾਤੀ ਹੈ, ਜਿਹੜਾ ਕਿ ਬਹੁਤ ਬੜਾ ਸਟੈਪ ਸੀ। ਔਰ ਇਹ ਵੀ ਜਿਹੜੇ ਲੋਕ ਇਕਨੋਮਿਸਟ ਨੇ, ਉਹ ਇਹ ਕਹਿੰਦੇ ਨੇ ਔਰ ਗੱਲ ਰੱਖਦੇ ਨੇ ਕਿ ਬਹੁਤ ਜਲਦੀ ਸਾਨੂੰ ਦੇਖਣ ਨੂੰ ਮਿਲੇਗਾ ਕਿ ਇਸ ਦੇਸ਼ ਨੂੰ ਤੀਜੇ ਨੰਬਰ ਦੀ ਅਰਥ ਵਿਵਸਥਾ, ਚਾਈਨਾ ਔਰ ਅਮਰੀਕਾ ਤੋਂ ਬਾਅਦ ਅਗਰ ਕੋਈ ਤੀਜੇ ਨੰਬਰ ਦੀ ਅਰਥ ਵਿਵਸਥਾ ਹੈ ਤਾਂ ਹਿੰਦੁਸਤਾਨ ਦੀ ਬਣੇਗੀ। ਸਭ ਤੋਂ ਤੇਜ਼ੀ ਨਾਲ ਵਧਣ ਵਾਲੀ, ਇਸ ਵੇਲੇ ਦੁਨੀਆ 'ਚ ਸਭ ਤੋਂ ਤੇਜ਼ੀ ਨਾਲ ਜਿਹੜੀ ਕੋਈ ਅਰਥ ਵਿਵਸਥਾ ਵਧ ਰਹੀ ਹੈ, ਇਕਨੋਮੀ ਵਧ ਰਹੀ ਹੈ, ਉਹ ਹਿੰਦੁਸਤਾਨ ਦੀ ਵਧ ਰਹੀ ਹੈ। ਸੋ ਇੱਕ ਬੜੇ ਸਟੈਪਸ ਜਿਹੜੇ ਲਿੱਤੇ ਜਾ ਰਹੇ ਨੇ ਔਰ ਖਾਸ ਤੌਰ ਤੇ ਜਿਹੜਾ ਬਜਟ, ਮੈਂ ਖਾਸ ਇਸ ਬਜਟ ਦੀ ਗੱਲ ਕਰਦਾ ਹਾਂ, ਜਿਸ ਤਰੀਕੇ ਨਾਲ ਮਿਡਲ ਕਲਾਸ ਨੂੰ ਬੈਨੀਫਿਟ ਦਿੱਤੇ ਗਏ ਨੇ, ਉਹਨਾਂ 'ਚ ਇਹ ਲੱਗਦਾ ਹੈ ਕਿ ਬਹੁਤ ਤੇਜ਼ੀ ਨਾਲ ਹੋਰ ਤਰੱਕੀ ਜਿਹੜੀ ਇਸ ਦੇਸ਼ ਦੀ ਹੋਏਗੀ। ਖਾਸ ਪੰਜ ਏਮਸ ਕੀਤੇ ਗਏ ਇਸ ਬਜਟ ਦੇ ਵਿੱਚ। ਗਰੀਬੀ ਨੂੰ ਜ਼ੀਰੋ ਪਰਸੈਂਟ ਤੇ ਲੈ ਕੇ ਆਉਣਾ, ਜਿਹੜੀ ਸੋਚ ਰੱਖੀ ਹੈ ਪ੍ਰਧਾਨ ਮੰਤਰੀ ਦਾ ਵਿਜ਼ਨ ਹੈ ਕਿ ਗਰੀਬੀ ਇਸ ਦੇਸ਼ ਨਾ ਰਹੇ ਔਰ ਸੌ ਪਰਸੈਂਟ ਐਫੀਸ਼ੀਐਂਸੀ ਵਾਲੀ ਸਿੱਖਿਆ ਜਿਹੜੀ ਅਸੀਂ ਬੱਚਿਆਂ ਨੂੰ ਦੇ ਦੇ ਸਕੀਏ। ਇੱਕ ਅੱਛੇ ਤਰੀਕੇ ਦੇ ਨਏ ਐਜੂਕੇਸ਼ਨ ਮਾਡਲਸ ਬਣ ਰਹੇ ਨੇ ਔਰ ਉਹਦੇ ਨਾਲ ਹੋਰ ਜ਼ਿਆਦਾ ਜਿਹੜੀ ਪੜ੍ਹਾਈ ਜਿਹੜੀ ਹੈ ਕੀਤੀ ਜਾ ਸਕੇ। ਸਕਿਲਡ ਲੇਬਰ ਡਿਵੈਲਪਮੈਂਟ, ਇੱਕ ਲੇਬਰ ਦੇ ਜਿਹੜੇ ਲੋਕ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਵਾਸਤੇ ਅਲੱਗ-ਅਲੱਗ ਅਸੀਂ ਦੇਖਿਆ ਹੈ ਕਿ ਸਾਰੀ ਤਰਫ ਬਣ ਰਹੇ ਨੇ, ਸੈਕਸ਼ਨਸ ਬਣ ਰਹੇ ਨੇ, ਸਕਿੱਲ ਲੇਬਰ ਡਿਵੈਲਪਮੈਂਟ ਦਾ ਕੰਮ ਹੋ ਰਿਹਾ ਹੈ। ਆਰਥਿਕ ਗਤੀਵਿਧੀਆਂ 'ਚ ਸੱਤਰ ਪ੍ਰਤੀਸ਼ਤ ਔਰਤਾਂ ਦੀ ਭਾਗੀਦਾਰੀ ਰਹੇ। ਮਹਿਲਾ ਸ਼ਕਤੀ ਨੂੰ ਬਹੁਤ ਨਮਨ ਕੀਤਾ ਹੈ ਹਮੇਸ਼ਾ ਪ੍ਰਧਾਨ ਮੰਤਰੀ ਜੀ ਨੇ ਔਰ ਹਮੇਸ਼ਾ ਇਹ ਚਾਹਿਆ ਕਿ ਮਹਿਲਾਵਾਂ ਦੇਸ਼ ਦੀਆਂ ਅੱਗੇ ਵਧਣ ਔਰ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਨੂੰ ਜਿਹੜਾ ਉਚਿਤ ਸਥਾਨ ਮਿਲੇ। ਉਹਦੇ ਲਈ ਜਿਹੜੇ ਆਰਥਿਕ ਗਤੀਵਿਧੀਆਂ 'ਚ ਸੱਤਰ ਪ੍ਰਤੀਸ਼ਤ ਔਰਤਾਂ ਨੂੰ ਭਾਗੀਦਾਰੀ ਰਹੇ, ਇਹਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਜਿਹੜਾ ਕਿਸਾਨ ਹੈ ਸਾਡੇ ਦੇਸ਼ ਦਾ, ਉਹ ਪੂਰੀ ਦੁਨੀਆ 'ਚ ਫੂਡ ਬਾਸਕਟ ਦੇ ਰੂਪ 'ਚ ਸਾਹਮਣੇ ਆਇਆ ਕਿ ਪੂਰੇ ਦੇਸ਼ ਨੂੰ ਅਸੀਂ ਜਿਹੜਾ ਹੈ ਅਨਾਜ ਦੇ ਸਕੀਏ। ਇਸ ਤਰੀਕੇ ਨਾਲ ਅਸੀਂ ਇਸ ਬਜਟ ਨੂੰ ਦੇਖ ਸਕਦੇ ਹਾਂ। ਵਿਕਾਸ ਤੇਜ਼ੀ ਨਾਲ ਆਏ ਇਸ ਦੇਸ਼, ਨਿੱਜੀ ਖੇਤਰ ਵਿਕਾਸ ਨੂੰ ਬੜਾਵਾ ਦੇਣ ਦੀ ਗੱਲ ਕਹੀ ਗਈ ਹੈ। ਔਰ ਖਾਸ ਤੌਰ ਤੇ ਜਿੱਦਾਂ ਮੈਂ ਮਿਡਲ ਕਲਾਸ ਦੇ ਬਿਜ਼ਨਸ ਸੈਕਟਰ ਨੂੰ ਅਗਰ ਮੈਂ ਦੇਖਦਾ ਹਾਂ, M S C M S M E, micro small medium enterprises, ਇਹਦੇ ਵਿੱਚ ਉਹਨਾਂ ਨੇ ਖਾਸ ਤੌਰ ਤੇ ਜਿਹੜੀਆਂ ਉਹਨਾਂ ਦੀ ਲਿਮਿਟਸ ਜਿਹੜੀਆਂ ਉਹ ਵਧਾਈਆਂ ਔਰ ਐਮਐਸਐਮਈ 'ਚ ਜਿਹੜੀ ਇਨਵੈਸਟਮੈਂਟ ਔਰ ਟਰਨਓਵਰ ਦੀ ਜਿਹੜੀ ਲਿਮਿਟਸ ਹੈ, ਉਹ ਢਾਈ ਗੁਣਾ ਔਰ ਦੋ ਗੁਣਾ ਉਹਨੂੰ ਵਧਾਇਆ ਗਿਆ ਹੈ।
ਸੋ ਮੇਰਾ ਇਹ ਮੰਨਣਾ ਹੈ ਕਿ ਇਹਦੇ ਨਾਲ ਬਹੁਤ ਤੇਜ਼ੀ ਨਾਲ ਜਿਹੜੀ ਐਮਐਸਐਮਈ ਦੀ ਜਿਹੜੀਆਂ ਇਹ ਛੋਟੇ ਇਦਾਰੇ ਨੇ ਬਿਜ਼ਨਸ ਦੇ, ਇਹਨਾਂ 'ਚ ਬੜੀ ਪ੍ਰੋਗਰੈਸ ਹੋਏਗੀ, ਕੌਨਫੀਡੈਂਸ ਆਏਗਾ, ਬਹੁਤ ਸਾਰੇ ਲੋਕਾਂ ਨੂੰ ਜੌਬਸ ਮਿਲਣਗੀਆਂ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਦਾ ਉਸ ਸੈਕਟਰ ਦਾ ਜਿੱਦਾਂ ਫੈਲਾਅ ਹੋਏਗਾ, ਉਹਦੇ ਬਹੁਤ ਸਾਰੇ ਬੱਚਿਆਂ ਨੂੰ, ਨਿਆਂ ਨੂੰ ਜਿਹੜੀ ਹੈ ਨੌਕਰੀ ਦਾ ਜਿਹੜਾ ਹਮੇਸ਼ਾ ਇੱਕ ਚਿੰਤਾ ਰਹਿੰਦੀ ਹੈ ਕਿ ਜੌਬਸ ਦੀ ਘਾਟ ਹੈ, ਤੇ ਮੈਨੂੰ ਲੱਗਦਾ ਹੈ ਕਿ ਬੜਾ ਸਟੈਪ ਹੈ ਔਰ ਇਹਦੇ ਨਾਲ ਬਹੁਤ ਸਾਰੀ ਜਿਹੜੀ ਹੈ ਜੌਬ ਜਿਹੜੀ ਹੈ ਉਹ ਮਿਲਣਗੀਆਂ। ਜਲ ਜੀਵਨ ਮਿਸ਼ਨ ਦੇ ਵਿੱਚ ਅੱਜ ਤੱਕ ਜਿਹੜਾ ਡਿਵੈਲਪਮੈਂਟ ਹੋਈ ਹੈ, ਉਹ 'ਚ ਲਗਭਗ ਅੱਸੀ ਪਰਸੈਂਟ ਪਿੰਡਾਂ ਤੱਕ ਪਾਣੀ ਪਹੁੰਚ ਚੁੱਕਾ ਹੈ, ਟੈਪ ਵਾਟਰ ਜਿਹਨੂੰ ਕਹਿੰਦੇ ਅਸੀਂ, ਉਹ ਪਹੁੰਚ ਚੁੱਕਾ ਹੈ। ਔਰ ਮਿਸ਼ਨ ਦੇ ਥਰੂ ਬਹੁਤ ਸਾਰੀਆਂ ਫੈਸਿਲਿਟੀਜ਼, ਇਹ ਬਜਟ ਦੇ ਥਰੂ ਬਹੁਤ ਸਾਰੀਆਂ ਜਿਹੜੀਆਂ ਫੈਸਿਲਿਟੀਜ਼ ਹੋਰ ਡਿਵੈਲਪ ਕੀਤੀਆਂ ਜਾ ਰਹੀਆਂ ਔਰ ਇੱਕ ਏਮ ਹੈ ਕਿ ਦੋ ਹਜ਼ਾਰ ਅਠਾਈ ਤੱਕ ਹਿੰਦੁਸਤਾਨ 'ਚ ਹਰ ਘਰ 'ਚ ਜਿਹੜਾ ਨਲ ਦਾ ਪਾਣੀ ਪਹੁੰਚ ਜਾਏ, ਇਹ ਇਹਦੀ ਇੱਕ ਵਿਵਸਥਾ ਕੀਤੀ ਗਈ ਹੈ। ਨਈ ਪੀੜ੍ਹੀ ਨੂੰ ਟੈਕਨੋਲੋਜੀ ਔਰ ਮਾਡਰਨਾਈਜੇਸ਼ਨ ਵਾਸਤੇ ਖਾਸ ਤੌਰ ਤੇ ਤਵੱਜੋ ਦਿੱਤੀ ਗਈ ਹੈ ਔਰ ਉਹਨਾਂ ਨੂੰ ਸਪੋਰਟ ਕਰਨ ਵਾਸਤੇ ਹਰ ਤਰੀਕੇ ਦਾ ਜਿਹੜੀ ਹੈ ਸਪੋਰਟ ਜਿਹੜੀ ਹੈ ਉਹਨਾਂ ਨੂੰ ਕੀਤੀ ਗਈ ਹੈ। ਐਕਸਪੋਰਟ ਨੂੰ ਉਤਸ਼ਾਹਿਤ ਕਰਨ ਵਾਸਤੇ ਗਲੋਬਲ ਐਕਸਪੋਰਟ ਲਈ ਪਲਾਨਸ ਬਣਾਏ ਗਏ ਨੇ ਔਰ ਐਕਸਪੋਰਟ ਪ੍ਰੋਮੋਸ਼ਨ ਮਿਸ਼ਨ ਸਥਾਪਿਤ ਕੀਤਾ ਗਿਆ ਹੈ। ਐਮਐਸਐਮਈ ਲਈ ਜਿਹੜੀਆਂ ਗੈਰ ਟੈਰਿਫ ਦੀਆਂ ਜਿਹੜੀਆਂ ਰੁਕਾਵਟਾਂ ਹੈ, ਉਹਨਾਂ ਨੂੰ ਦੂਰ ਕੀਤਾ ਗਿਆ ਇਸ ਬਜਟ ਦੇ ਵਿੱਚ। ਹਵਾਈ ਕਾਰਗੋ ਜਿਹੜਾ ਹੈ ਜਾਂਦਾ ਹੈ, ਉਹਦੇ ਲਈ ਵੇਅਰ ਹਾਊਸਿੰਗ, ਖਾਸ ਤੌਰ ਤੇ ਜਿਹੜੀ ਪੈਰਿਸ਼ੇਬਲ ਜਿਹੜੀਆਂ ਚੀਜ਼ਾਂ ਹੈ, ਉਹਨਾਂ ਵਾਸਤੇ ਵੀ ਸਪੈਸ਼ਲ ਇੱਕ ਇਹਨਾਂ ਦਾ ਅਰੇਂਜਮੈਂਟ ਜਿਹੜਾ ਸਾਰੀ ਤਰਫ ਕੀਤਾ ਗਿਆ ਹੈ। ਸੋ ਓਵਰਆਲ ਇੱਕ ਅੱਛਾ ਮਾਡਲ ਹੈ ਜਿਹਦੇ 'ਚ ਗਰੀਬ ਲੋਕਾਂ ਵਾਸਤੇ ਬੜੀ ਸਪੋਰਟ ਹੈ, ਔਰਤਾਂ ਵਾਸਤੇ ਬਹੁਤ ਧਿਆਨ ਦਿੱਤਾ ਗਿਆ ਹੈ, ਮਹਿਲਾ ਸ਼ਕਤੀ ਵਾਸਤੇ ਬਹੁਤ ਧਿਆਨ ਦਿੱਤਾ ਗਿਆ ਹੈ। ਯੁਵਾ ਪੀੜ੍ਹੀ ਨੂੰ ਡਿਵੈਲਪ ਕਰਨ ਵਾਸਤੇ, ਉਹਨਾਂ ਨੂੰ ਸਟਾਰਟਅਪਸ ਲਗਾਉਣ ਵਾਸਤੇ, ਉਹਨਾਂ ਨੂੰ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਇੱਕ ਸਪੋਰਟ ਸਿਸਟਮ ਜਿਹੜਾ ਤਿਆਰ ਕੀਤਾ ਜਾ ਰਿਹਾ ਹੈ। ਔਰ ਜਿਹੜੇ ਅਲੱਗ-ਅਲੱਗ ਪ੍ਰਦੇਸ਼ ਨੇ, ਉਹਨਾਂ ਨੂੰ ਵੀ ਜਿਹੜਾ ਲੋਨ ਹੈ, ਲਗਭਗ ਸ਼ਾਇਦ ਸੱਤਰ ਸਾਲ ਤੱਕ ਦਾ ਜਿਹੜਾ ਟਾਈਮ ਉਹਨਾਂ ਨੂੰ ਦਿੱਤਾ ਹੈ ਕਿ ਉਹਦੇ ਇੰਟਰਸਟ ਫ੍ਰੀ ਲੋਨ ਵੀ ਜਿਹੜਾ ਉਹਨਾਂ ਨੂੰ ਦਿੱਤਾ ਜਾਏ। ਸੋ ਇੱਕ ਬੜੀ ਡਿਵੈਲਪਮੈਂਟ ਹੈ ਇਸ ਦੇਸ਼ ਦੇ ਵਿੱਚ। ਅਸੀਂ ਇਹ ਸਭ ਜਾਣਦੇ ਹਾਂ ਕਿ ਮੋਦੀ ਜੀ ਨੇ ਜਿਹੜੇ ਚੌਦਾਂ ਸਾਲਾਂ 'ਚ ਕੰਮ ਕੀਤੇ, ਉਸ ਦੇਸ਼ ਬਹੁਤ ਤੇਜ਼ੀ ਨਾਲ ਤਰੱਕੀ ਕੀਤੀ ਹੈ ਦੇਸ਼ ਨੇ। ਔਰ ਮੇਰਾ ਇਹ ਮੰਨਣਾ ਹੈ ਕਿ ਇਹ ਜਿਹੜਾ ਬਜਟ ਹੈ, ਇੱਕ ਨਿਆ ਜਿਹੜਾ ਹੈ ਰੁਝਾਨ ਲੈ ਕੇ ਆਏਗਾ ਔਰ ਬਹੁਤ ਤੇਜ਼ੀ ਨਾਲ ਇਸ ਦੇਸ਼ ਦੀ ਹੋਰ ਡਿਵੈਲਪਮੈਂਟ ਅੱਗੇ ਵਧੇਗੀ ਔਰ ਜਿਹੜਾ ਤੀਸਰੇ ਨੰਬਰ ਤੇ ਪਹੁੰਚਣ ਦਾ ਸਾਡਾ ਟੀਚਾ ਹੈ ਇਸ ਅਰਥ ਵਿਵਸਥਾ ਦਾ, ਉਹ ਬਹੁਤ ਤੇਜ਼ੀ ਨਾਲ ਪੂਰਾ ਵੀ ਹੋਏਗਾ। ਦੇਸ਼ 'ਚ ਗਰੀਬੀ ਖਤਮ ਹੋਏਗੀ, ਨੌਕਰੀਆਂ ਸਭ ਨੂੰ ਮਿਲਣਗੀਆਂ ਔਰ ਇੱਕ ਅੱਛਾ ਵਾਤਾਵਰਣ ਜਿਹੜਾ ਇਸ ਦੇਸ਼ ਨੂੰ ਦੇਖਣ ਨੂੰ ਮਿਲੇਗਾ, ਐਸਾ ਮੇਰਾ ਮੰਨਣਾ ਹੈ। ਤੁਸੀਂ ਕੋਈ ਸਵਾਲ ਕਰਨਾ ਚਾਹੁੰਦੇ ਹੋ?
ਸਰ, ਇਹਦੇ ਵਿੱਚ ਅ, ਕਿਸਾਨ ਲਗਾਤਾਰ ਹੀ ਵਿਰੋਧ ਵਿਰੋਧ ਕਰ ਰਹੇ ਨੇ ਕਿ ਕਿਸਾਨਾਂ ਦੇ ਇਸ ਵਿੱਚ ਕੁਝ ਨਹੀਂ ਲਿਖਿਆ ਗਿਆ।
ਨਹੀਂ, ਮੈਂ ਖਾਸ ਤੌਰ ਤੇ ਦੱਸਿਆ ਜੀ ਕਿਸਾਨਾਂ ਵਾਸਤੇ ਤੇ ਜਿਹੜਾ ਡਿਵੈਲਪਮੈਂਟ ਵਾਸਤੇ ਇੱਕ ਤੇ ਕ੍ਰੈਡਿਟ ਕਾਰਡ ਦਾ ਉਹਨਾਂ ਨੂੰ ਕ੍ਰੈਡਿਟ ਦੇਣ ਦਾ ਜਿਹੜਾ ਉਹਨਾਂ ਨੇ ਕੰਮ ਦਿੱਤਾ ਹੈ, ਉਹ ਖਾਸ ਉਹਨਾਂ ਨੂੰ ਉਹਦੇ ਚ ਦਿੱਤਾ ਗਿਆ ਹੈ।
ਸਰ, ਉਹ ਐਮਐਸਪੀ ਦੇ ਬਾਰੇ ਨਾ ਜਿਹੜਾ ਅੰਦੋਲਨ ਕਿਸਾਨਾਂ ਦਾ ਹੈ, ਉਹ ਐਮਐਸਪੀ ਤੇ ਹੈ।
ਆਪਣਾ ਅਜੇ ਕੋਠੇ ਤੇ ਕੌਣ ਗਿਆ ਵੇਖੀ ਜਾ, ਕੋਠੇ ਤੇ ਕੌਣ ਚੜ੍ਹਿਆ ਵੇਖੀ।
ਦੇਖੋ, ਇਹ ਜਿਹੜਾ ਕਿਸਾਨ ਅੰਦੋਲਨ ਦੀ ਗੱਲ ਹੈ, ਉਹ ਦੇਖੋ
ਐਮਐਸਪੀ ਬਾਰੇ ਕੁਝ ਵੀ ਨਹੀਂ ਹੈ ਜੀ।
ਕੌਣ ਆ?
ਹਾਈ ਸੁਪਰੀਮ ਕੋਰਟ ਨੇ ਵੀ ਉੱਤੇ ਇੱਕ ਕਮੇਟੀ ਬਣ ਗਈ ਹੈ ਔਰ ਗਵਰਨਮੈਂਟ ਵੀ ਉਹ 'ਚ ਇਨਵੋਲਵ ਹੈ। ਮੈਨੂੰ ਲੱਗਦਾ ਜਲਦੀ ਇਹਦਾ ਕੋਈ ਰਸਤਾ ਨਿਕਲੇਗਾ, ਕਿਉਂਕਿ ਇਹਦੇ 'ਚ ਬਹੁਤ ਸਾਰੀ ਵਾਰੀ ਐਸੀਆਂ ਗੱਲਾਂ ਆਉਂਦੀਆਂ ਹੈ ਕਿ ਜਿਸ ਤਰੀਕੇ ਨਾਲ ਸਰਕਾਰ ਅਪਰੋਚ ਕਰਦੀ ਹੈ, ਉਸ ਤਰੀਕੇ ਨਾਲ ਉਹਨੂੰ ਦੇਖਿਆ ਨਹੀਂ ਜਾ ਰਿਹਾ, ਜਾਂ ਜਿਸ ਤਰੀਕੇ ਨਾਲ ਕਿਸਾਨ ਅਪਰੋਚ ਕਰਦੇ ਨੇ, ਉਸ ਤਰੀਕੇ ਨਾਲ ਕਿਤੇ ਨਾ ਕਿਤੇ ਮਿਸਅੰਡਰਸਟੈਂਡਿੰਗ ਖੜੀ ਹੋ ਰਹੀ ਹੈ।
ਸਰ, ਇੱਕ ਜਿਵੇਂ ਰੁਜ਼ਗਾਰ ਜਿਵੇਂ ਰੁਜ਼ਗਾਰ ਦੀ ਗੱਲ ਕੀਤੀ ਤੁਸੀਂ,
ਪੰਜਾਬ ਲਈ ਕੋਈ ਵਿਸ਼ੇਸ਼ ਪੈਕੇਜ ਹੈ ਜੀ?
ਹਾਂਜੀ ਹਾਂਜੀ
ਰੁਜ਼ਗਾਰ ਦੇ ਵਿੱਚ ਗੱਲ ਹੋਈ ਹੈ, ਜਿਹੜਾ ਮਨਰੇਗਾ ਯੋਜਨਾ ਜਿਹੜਾ ਕਰੋੜਾਂ ਬੰਦਿਆਂ ਨੂੰ ਰੁਜ਼ਗਾਰ ਦਿੰਦਾ ਹੈ, ਉਹਦੇ ਵਾਸਤੇ ਜਿੰਨਾ ਪਹਿਲਾਂ ਬਜਟ ਸੀ ਉਹਦੀ ਕੋਈ ਬੜੋਤਰੀ ਨਹੀਂ, ਛਿਆਸੀ ਹਜ਼ਾਰ ਕਰੋੜ ਦਾ ਉਹਨਾਂ ਹੀ ਹੈ।
ਨਹੀਂ ਨਹੀਂ ਮੈਂ ਉਹ ਤੁਹਾਨੂੰ ਜਿਹੜੀ ਦੂਸਰੀ ਗੱਲ ਦੱਸ ਰਿਹਾ ਨਾ ਕਿ ਮਨਰੇਗਾ ਦਾ ਤਾਂ ਇੱਕ ਪਾਸੇ ਤੁਸੀਂ ਰੱਖ ਹੀ ਰਹੇ ਹੋ, ਲੇਕਿਨ ਉਹਦੇ ਨਾਲ ਨਾਲ ਜਿਹੜੀਆਂ ਬਾਕੀ ਸੈਟਅਪ ਦੇ ਵਿੱਚ ਜਿਸ ਤਰੀਕੇ ਨਾਲ ਯੁਵਾ ਪੀੜ੍ਹੀ ਨੂੰ ਸਟਾਰਟਅਪਸ ਵਾਸਤੇ ਜਿਸ ਤਰ੍ਹਾਂ ਕੇ ਜਿਸ ਤਰੀਕੇ ਦੀ ਯੋਜਨਾ ਦਿੱਤੀਆਂ ਗਈਆਂ, ਜਿਸ ਤਰੀਕੇ ਹੋਰ ਡਿਵੈਲਪਮੈਂਟਸ ਕਰਨ ਦੇ ਲਈ ਯੁਵਾ ਨੂੰ ਬੜੋਤਰੀ ਦਿੱਤੀ ਜਾ ਰਹੀ ਹੈ, ਉਤਸ਼ਾਹ ਦਿੱਤਾ ਜਾ ਰਿਹਾ ਹੈ, ਉਹਦੇ ਨਾਲ ਮੇਰਾ ਐਸਾ ਮੰਨਣਾ ਹੈ ਕਿ ਜਿੱਥੇ ਜੌਬ ਦੀ ਓਪਰਚੁਨਿਟੀ ਵਧਣੀ ਹੈ, ਉੱਥੇ ਨਾਲ ਨਾਲ ਬਹੁਤ ਸਾਰਾ ਜਿਹੜਾ ਯੰਗਸਟਰ ਜਿਹੜਾ ਹੈ ਬਿਜ਼ਨਸ ਕਰੇਗਾ। ਐਮਐਸਐਮਈ ਦੀ ਜਿਹੜੀ ਤੁਸੀਂ ਟਰਨਓਵਰ ਔਰ ਉਹਨਾਂ ਦੀ ਇਨਵੈਸਟਮੈਂਟ ਦੀ ਜਿਹੜੀਆਂ ਜਿਹੜੀ ਲਿਮਿਟਸ ਵਧਾਈਆਂ ਗਈਆਂ, ਦੋ ਡਬਲ ਕੀਤੀ ਗਈ ਹੈ ਔਰ ਢਾਈ ਢਾਈ ਗੁਣਾ ਕੀਤੀ ਗਈ ਹੈ, ਉਹਦੇ ਨਾਲ ਕੀ ਹੋਏਗਾ ਕਿ ਬਹੁਤ ਸਾਰਾ ਬਿਜ਼ਨਸ ਜਿਹੜਾ ਹੈ ਐਮਐਸਐਮਈ ਲੈਵਲ ਤੇ ਵਧੇਗਾ। ਔਰ ਜੇ ਅਗਰ ਛੋਟੀਆਂ ਫੈਕਟਰੀਆਂ ਥੋੜ੍ਹੀਆਂ ਵੱਡੀਆਂ ਹੋਣਗੀਆਂ, ਉਹਨਾਂ ਦੇ ਸਾਈਜ਼ ਵੱਡੇ ਹੋਣਗੇ, ਤੇ ਬਹੁਤ ਸਾਰੀਆਂ ਜੌਬ ਜਿਹੜੀਆਂ ਇਹਨਾਂ ਸਭ ਲੋਕ ਅਦਾਰਿਆਂ 'ਚ ਉਹਨਾਂ ਨੂੰ ਬੱਚਿਆਂ ਨੂੰ, ਯੁਵਾਵਾਂ ਨੂੰ ਮਿਲੇਗਾ। ਐਸਾ ਮੇਰਾ ਮੰਨਣਾ ਹੈ। ਬੜਾ ਇੱਕ ਡਿਵੈਲਪਮੈਂਟ ਜਿਹੜੀ ਹੈ ਸੈਕਟਰ 'ਚ ਹੋਏਗਾ।
ਇਹ ਪੰਜਾਬ ਦੀ ਗੱਲ ਕਰੀਏ, ਪੰਜਾਬ ਵਾਸਤੇ ਸੋਚੋ।
ਪੰਜਾਬ ਲਈ ਕੋਈ ਵਿਸ਼ੇਸ਼ ਪੈਕੇਜ ਸੀ?
ਪੰਜਾਬ ਦੇਖੋ, ਕਿਸਾਨਾਂ ਵਾਸਤੇ ਜੋ ਕੀਤਾ ਜਾ ਰਿਹਾ ਹੈ, ਜੋ ਗਰੀਬਾਂ ਵਾਸਤੇ ਦਿੱਤਾ ਜਾ ਰਿਹਾ, ਆਵਾਸ ਯੋਜਨਾ ਦੀ ਮੈਂ ਗੱਲ ਕੀਤੀ ਹੈ, ਔਰ ਇਸ ਤਰੀਕੇ ਨਾਲ ਗਰੀਬਾਂ ਵਾਸਤੇ ਸਭ ਕੁਝ ਕੀਤਾ ਜਾ ਰਿਹਾ। ਦੇਖੋ, ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ, ਮੈਂ ਜਲੰਧਰ ਦਾ ਮੇਅਰ ਰਿਹਾ ਜੀ, ਮੈਂ ਛੋਟਾ ਜਿਹਾ ਇੱਕ ਤੁਹਾਨੂੰ ਐਗਜ਼ਾਮਪਲ ਦੇਣਾ ਚਾਹੁੰਦਾ। ਦੋ ਹਜ਼ਾਰ ਸੱਤ ਤੋਂ ਬਾਰਾਂ ਤੱਕ ਮੈਂ ਮੇਅਰ ਸੀ, ਔਰ ਉਹਨਾਂ ਦਿਨਾਂ 'ਚ ਪ੍ਰਕਾਸ਼ ਸਿੰਘ ਬਾਦਲ ਜੀ ਇੱਥੇ ਮੁੱਖ ਮੰਤਰੀ ਹੁੰਦੇ ਸੀ, ਤੇ ਉਹਨਾਂ ਨੇ ਇੱਕ ਵਾਰ ਸਾਨੂੰ ਸੌ ਕਰੋੜ ਰੁਪਇਆ ਜਲੰਧਰ ਵਾਸਤੇ ਡਿਵੈਲਪਮੈਂਟ ਵਾਸਤੇ ਦਿੱਤਾ ਔਰ ਬੜੀ ਡਿਵੈਲਪਮੈਂਟ ਹੋਈ। ਲੇਕਿਨ ਤੁਸੀਂ ਅੰਦਾਜ਼ਾ ਲਗਾਓ ਕਿ ਜਲੰਧਰ 'ਚ ਜਿਹੜੇ ਪਿਛਲਾ ਸਮਾਰਟ ਸਿਟੀ ਦੇ ਤਹਿਤ ਨੌ ਸੌ ਕਰੋੜ ਦੇ ਕਰੀਬ ਉੱਥੇ ਜਲੰਧਰ 'ਚ ਆਇਆ, ਔਰ ਅੱਜ ਜੇ
ਸਰ, ਜਲੰਧਰ ਜਲੰਧਰ ਤੇ ਇਸ ਇਲਾਕੇ ਦੇ ਅਰਥ ਵਿਵਸਥਾ ਬਹੁਤ ਜ਼ਿਆਦਾ ਡਿਫਰੈਂਟ ਹੈ।
ਨਹੀਂ ਨਹੀਂ ਮੈਂ ਇੱਕ ਇੱਕ ਮਿੰਟ, ਮੈਂ ਮੈਂ ਐਗਜ਼ਾਮਪਲ ਦੇ ਰਿਹਾ, ਮੈਂ ਇਹ ਨਹੀਂ ਕਹਿ ਰਿਹਾ ਕਿ ਜਲੰਧਰ ਦੇ ਨਾਲ ਮੈਂ ਲਾ ਰਿਹਾ, ਮੈਂ ਇਹ ਤੁਹਾਨੂੰ ਦੱਸ ਰਿਹਾ ਕਿ ਨੌ ਸੌ ਕਰੋੜ ਰੁਪਇਆ ਉਸ ਸ਼ਹਿਰ 'ਚ ਆਇਆ, ਲੇਕਿਨ ਉੱਥੇ ਕੋਈ ਡਿਵੈਲਪਮੈਂਟ ਨਹੀਂ ਹੋਈ।
ਇੱਥੇ ਕੋਈ ਇੰਡਸਟਰੀ ਨਹੀਂ ਹੈ, ਉਧਰ ਪੂਰਾ ਇੰਡਸਟਰੀ ਇਲਾਕਾ ਹੈ।
ਇਸ ਤਰੀਕੇ ਦੀ ਕਰਪਸ਼ਨ ਜਿਹੜੀ ਹੈ ਜਿਸ ਵੇਲੇ ਕਿਸੇ ਜਗ੍ਹਾ ਤੇ ਚੱਲ ਰਹੀ ਹੋਵੇ, ਅੱਜ ਜੋ ਹਾਲਾਤ ਬਣੇ ਹੋਏ ਨੇ, ਮੈਂ ਬਜਟ ਤੇ ਸਿਰਫ ਗੱਲ ਕਰਨਾ ਚਾਹੁੰਦਾ ਸੀ, ਲੇਕਿਨ ਸਰਕਾਰ ਦਾ ਜੋ ਹਾਲਾਤ ਹੈ ਇਸ ਵੇਲੇ, ਮਾਹੌਲ ਹੈ, ਹਰ ਜਗ੍ਹਾ ਕਰਪਸ਼ਨ ਹੈ, ਔਰ ਉਹਦੇ ਕਰਕੇ ਕਿਸੇ ਜਗ੍ਹਾ ਜੋ ਵੀ ਪੈਸਾ ਆ ਰਿਹਾ ਉਹ ਡਿਵੈਲਪਮੈਂਟ ਵਾਸਤੇ ਨਹੀਂ ਲੱਗ ਰਿਹਾ। ਇਹ ਜਿਹੜਾ ਸਮਾਰਟ ਸਿਟੀ ਦਾ ਪੈਸਾ ਸਿਰਫ ਜਲੰਧਰ 'ਚ ਨਹੀਂ ਆਇਆ ਜੀ, ਪੂਰੇ ਪੰਜਾਬ 'ਚ ਆਇਆ।
ਲੇਕਿਨ ਕਿਆ ਨਜ਼ਰ ਆਉਂਦਾ ਹੈ? ਸੜਕਾਂ ਟੁੱਟੀਆਂ ਨਜ਼ਰ ਆਉਂਦੀਆਂ ਹੈ, ਇਨਫਰਾਸਟ੍ਰਕਚਰ ਡਿਵੈਲਪ ਨਹੀਂ ਹੋ ਰਿਹਾ। ਸੋ ਜੋ ਸਰਕਾਰ ਸੈਂਟਰ ਵੱਲੋਂ ਕਰ ਸਕਦੀ ਹੈ, ਉਹ ਕਰ ਰਹੀ ਹੈ, ਲੇਕਿਨ ਅੱਗੇ ਜਿਹੜਾ ਉਹਨੂੰ ਪਰਕੂਲੇਟ ਕਰਨ ਦਾ ਕੰਮ ਨਹੀਂ ਹੈ। ਹਾਲਾਂਕਿ ਇਹ ਹੋ ਰਿਹਾ ਹੈ ਕਿ ਜੇ ਅੱਸੀ ਕਰੋੜ ਲੋਕ ਲੋਕਾਂ ਨੂੰ ਪੂਰੇ ਦੇਸ਼ 'ਚ ਅਨਾਜ ਦਿੱਤਾ ਗਿਆ, ਉਹ 'ਚ ਪੰਜਾਬ 'ਚ ਵੀ ਆਇਆ, ਤੇ ਉੱਥੇ ਸਿਰਫ ਮੋਹਰਾਂ ਲਗਾਈਆਂ ਗਈਆਂ ਕਿ ਜੀ ਸਾਡੀ ਸਰਕਾਰ ਵੱਲੋਂ ਇਹ ਅਨਾਜ ਤੁਹਾਨੂੰ ਫ੍ਰੀ ਦਿੱਤਾ ਜਾ ਰਿਹਾ।
ਇਹ ਸਰ, ਜਿਵੇਂ ਆਂਧਰਾ ਤੇ ਬਿਹਾਰ ਨੂੰ ਵਿਸ਼ੇਸ਼ ਪੈਕੇਜ ਦਿੱਤਾ ਗਿਆ ਤੇ ਉਸ ਉਸ ਜੇ ਆਪਾਂ ਦੇਖੀਏ, ਉਸ ਮੁਕਾਬਲੇ 'ਚ ਪੰਜਾਬ ਵਾਸਤੇ
ਹਾਂਜੀ, ਬਿਲਕੁਲ ਠੀਕ ਹੈ ਜੀ।
ਪੰਜਾਬ ਵਾਸਤੇ ਕੁਝ ਨਹੀਂ।
ਸਿੰਗਲ ਅਨਾਉਂਸਮੈਂਟ ਨਹੀਂ ਹੈਗੀ।
ਨਹੀਂ ਨਹੀਂ ਮੈਂ ਮੈਂ ਕੀ ਕਹਿ ਰਿਹਾ ਭਾਈ ਸਾਹਿਬ ਕਿ ਜਿਹੜਾ ਕੁਝ
ਨਹੀਂ, ਉਹਦਾ ਆਲ ਓਵਰ ਨਹੀਂ, ਸਾਰੇ ਦੇਸ਼ ਵਾਸਤੇ, ਸਾਰੇ ਦੇਸ਼ ਵਾਸਤੇ ਹੈ ਉਹ।
ਸਾਰੇ ਦੇਸ਼ ਵਾਸਤੇ ਹੈ, ਸਾਰੇ ਦੇਸ਼ ਵਾਸਤੇ। ਸਾਡੀ ਡਿਮਾਂਡ ਵੀ ਰਹੀ ਕਿ ਪੰਜਾਬ ਨੂੰ ਸਪੈਸ਼ਲ ਪੈਕੇਜ ਦਿੱਤਾ ਗਿਆ। ਅਸੀਂ ਪੰਜਾਬੀ ਹੋਣ ਦੇ ਨਾਤੇ ਸਭ ਲੋਕ ਅਸੀਂ ਵੀ ਕਹਿੰਦੇ ਹਾਂ ਔਰ ਕੁਛ ਨਾ ਕੁਛ ਸਰਕਾਰ ਜ਼ਰੂਰ ਕਰੇਗੀ, ਲੇਕਿਨ ਗੱਲ ਇਹ ਕਿ ਜੋ ਆ ਵੀ ਰਿਹਾ ਹੈ, ਕਿਆ ਉਹ ਪਰਕੂਲੇਟ ਹੋ ਰਿਹਾ ਥੱਲੇ? ਕਿਆ ਉਹ ਸਰਕਾਰਾਂ ਲਗਾ ਰਹੀਆਂ? ਉਹ ਤਾਂ ਸਾਰੇ ਦਾ ਸਾਰਾ ਲੈ ਕੇ ਤੇ ਇੱਧਰ ਉੱਧਰ ਖੁਰਦ ਪੁਰਦ ਕਰਕੇ, ਸਾਈਫਨ ਆਊਟ ਕਰਕੇ ਸਭ ਕੁਝ ਜਾ ਰਿਹਾ ਹੈ। ਸੋ ਮੇਰਾ ਇਹ ਕਹਿਣਾ ਹੈ ਕਿ ਇੱਕ ਭ੍ਰਸ਼ਟਾਚਾਰ ਦਾ ਜਿਹੜਾ ਮੁੱਦਾ ਹੈ, ਪੰਜਾਬ ਬਹੁਤ ਬੜਾ ਖੜਾ ਹੋ ਗਿਆ। ਵੈਸੇ ਤੇ ਓਵਰਆਲ ਮੈਨੇਜਮੈਂਟ ਹੀ ਸਰਕਾਰ ਦੀ ਟੋਟਲੀ ਫੇਲ ਹੈ ਔਰ ਜਿਸ ਤਰੀਕੇ ਨਾਲ ਲਾਅ ਐਂਡ ਆਰਡਰ ਦੇ ਹਾਲਾਤ ਬਣੇ ਹੋਏ ਨੇ ਪੰਜਾਬ, ਉਹ ਸਾਰਾ ਕੁਝ ਅਸੀਂ ਦੇਖ ਰਹੇ ਹਾਂ। ਸੋ ਮੇਰਾ ਸਿਰਫ ਇੰਨਾ ਮੰਨਣਾ ਹੈ ਕਿ ਪੰਜਾਬ ਵਾਸਤੇ ਵੀ ਬਹੁਤ ਕੁਝ ਕੀਤਾ ਜਾ ਰਿਹਾ ਹੈ, ਬਹੁਤ ਪੈਸਾ ਵੀ ਆ ਰਿਹਾ ਹੈ, ਲੇਕਿਨ ਸਾਨੂੰ ਨਜ਼ਰ ਇਸ ਕਰਕੇ ਨਹੀਂ ਆ ਰਿਹਾ ਕਿ ਸਰਕਾਰ ਕਿੱਥੇ ਰੱਖ ਰਹੀ ਹੈ, ਉਹਨੂੰ ਸਮਝ ਨਹੀਂ ਆ ਰਿਹਾ। ਔਰ ਉਹ ਸਿਰਫ ਇਹਨੂੰ ਇੱਕ ਪਾਸਿਓਂ ਕੱਢ ਕੇ ਤੇ ਦੂਸਰੇ ਪਾਸੇ ਲੈ ਕੇ ਜਾ ਕੇ ਤੇ ਜਾਂ ਤੇ ਫਲਾਈਟਾਂ ਨਾਲ ਦੂਜੇ ਇਲੈਕਸ਼ਨਾਂ 'ਚ ਪੈਸਾ ਖਰਚਿਆ ਜਾਂਦਾ ਹੈ ਜਾਂ ਦੂਸਰੀਆਂ ਸਰਕਾਰਾਂ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਉੱਥੇ ਲੱਗਦਾ ਪਿਆ, ਪੰਜਾਬ 'ਚ ਨਹੀਂ ਉਹ ਲੱਗ ਰਿਹਾ ਜਿਹੜਾ ਪੈਸਾ ਹੁੰਦਾ।
ਸਰ, ਇੱਕ ਨਾ ਜਿਵੇਂ ਤੁਹਾਡੇ ਪਾਰਟੀ ਲੈਵਲ ਤੇ ਗੱਲ ਕਰਨ ਵਾਲੀ ਹੈ, ਪੰਜਾਬ ਇੱਕ ਬਾਰਡਰ ਸਟੇਟ, ਹਿਮਾਚਲ ਤੇ ਜੰਮੂ ਕਸ਼ਮੀਰ, ਉਹਨੂੰ ਇੰਡਸਟਰੀ ਦੇ ਸਪੈਸ਼ਲ ਪੈਕੇਜ ਮਿਲੇ ਹੋਏ।
ਹਾਂਜੀ, ਬਿਲਕੁਲ ਠੀਕ ਠੀਕ ਹੈ।
ਪੰਜਾਬ 'ਚੋਂ ਬਹੁਤੀ ਇੰਡਸਟਰੀ ਉੱਥੇ ਸ਼ਿਫਟ ਹੋਈ ਤੇ ਇਹ ਜੇ ਮਤਲਬ ਪੰਜਾਬ ਸਰਕਾਰ ਕੁਝ ਕਰੇ, ਲੇਕਿਨ ਸੈਂਟਰ ਗਵਰਨਮੈਂਟ ਜੇ ਉਹ ਕਰੇ, ਪੈਕੇਜ ਦੇਵੇ, ਤੇ ਇੱਥੇ ਦੁਬਾਰਾ ਇੰਡਸਟਰੀ ਸਥਾਪਿਤ ਹੋ ਸਕਦੀ ਹੈ।
ਉਹ ਪੰਜਾਬ ਸਰਕਾਰ ਹਿੱਸਾ ਭਰਨ ਲੱਗ ਜਾਂਦੀ ਵਿੱਚੋਂ ਥੋੜਾ ਜਿਹਾ।
ਨਹੀਂ ਯਾਰ,
ਸੈਂਟਰ ਗਵਰਨਮੈਂਟ ਦੀ ਅੱਜ ਕਮੇਟੀ ਹੈ ਜਿਹੜੀ, ਉਹਨਾਂ ਨਾਲ ਕਿਸਾਨਾਂ ਨਾਲ ਅੱਜ ਕੋਈ ਗੱਲਬਾਤ ਸਾਹਮਣੇ?
ਬਿਲਕੁਲ, ਸਾਨੂੰ ਪੂਰੀ ਉਮੀਦ ਹੈ ਜੀ। ਅਸੀਂ ਪੂਰੇ ਦੇਖੋ ਪੰਜਾਬ 'ਚ ਭਾਰਤੀ ਜਨਤਾ ਪਾਰਟੀ, ਅਸੀਂ ਸਭ ਲੋਕ ਪੰਜਾਬੀ ਹੈ, ਅਸੀਂ ਕਿਸਾਨਾਂ ਨੂੰ ਦਿਲੋਂ ਪਿਆਰ ਕਰਦੇ ਹਾਂ। ਅਸੀਂ ਹਰ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਚਾਹੁੰਦਾ ਹੈ ਕਿ ਇਸ ਸਮੱਸਿਆ ਦਾ ਕੋਈ ਨਾ ਕੋਈ ਹੱਲ ਨਿਕਲੇ। ਅਸੀਂ ਜਿਸ ਵੀ ਸਤਰ ਤੇ ਬੈਠਕ ਕਰਦੇ ਹਾਂ, ਉੱਥੇ ਹਮੇਸ਼ਾ ਇਹ ਗੱਲ ਰੱਖੀ ਹੈ ਕਿ ਕਿਸਾਨਾਂ ਦਾ ਮਸਲਾ ਜਲਦੀ ਤੋਂ ਜਲਦੀ ਹੱਲ ਹੋਣਾ ਚਾਹੀਦਾ ਹੈ। ਕੇਂਦਰ ਵੀ ਬਹੁਤ ਗੰਭੀਰ ਹੈ ਇਸ ਮਸਲੇ ਨੂੰ, ਲੇਕਿਨ ਮੇਰਾ ਇਹ ਮੰਨਣਾ ਹੈ ਕਿ ਕੁਝ ਲੋਕ ਵਿੱਚ ਜਿਹੜੀ ਆਪਣੀ ਰਾਜਨੀਤੀ ਦੀ ਰੋਟੀਆਂ ਸੇਕ ਰਹੇ ਨੇ, ਉਹਨਾਂ ਕਰਕੇ ਬਹੁਤ ਕੁਝ ਖਰਾਬੀ ਹੋ ਰਹੀ ਹੈ, ਨਹੀਂ ਤੇ ਇਹ ਬਹੁਤ ਜਲਦੀ ਪਹਿਲੇ ਖਤਮ ਹੋ ਜਾਣਾ ਸੀ। ਮੋਦੀ ਜੀ ਜਿੰਨਾ ਹਮਾਇਤੀ ਨੇ ਕਿਸਾਨਾਂ ਦੇ, ਮੈਂ ਨਹੀਂ ਸਮਝਦਾ ਕਿ ਕਿਸੇ ਪ੍ਰਧਾਨ ਮੰਤਰੀ ਨੇ ਨਾ ਕਿਸੇ ਪੰਜਾਬ ਵਾਸਤੇ ਕੀਤਾ ਹੋਵੇਗਾ ਜਿੰਨਾ ਮੋਦੀ ਜੀ ਨੇ ਕੀਤਾ ਹੈ। ਚਾਹੇ ਤੁਸੀਂ ਕਰਤਾਰਪੁਰ ਲਾਂਘੇ ਦੀ ਗੱਲ ਕਰ ਲਓ ਜਾਂ ਛੋਟੇ ਸਾਹਿਬਜ਼ਾਦਿਆਂ ਦੇ ਦਿਵਸ ਦੀ ਮਨਾਉਣ ਦੀ ਗੱਲ ਕਰ ਲਓ ਜਾਂ ਹੋਰ ਬਹੁਤ ਸਾਰੀਆਂ ਗੱਲਾਂ ਜਿਨ੍ਹਾਂ ਨੂੰ ਅਸੀਂ ਅੱਜ ਬਜਟ ਦੀ ਗੱਲ ਹੈ ਉੱਤੇ ਰੱਖੀਏ, ਬਹੁਤ ਕੁਝ ਕੀਤਾ ਗਿਆ। ਲੇਕਿਨ ਬਹੁਤ ਸਾਰੇ ਲੋਕ ਇੱਕ ਨੈਰੇਟਿਵ ਸੈੱਟ ਕਰਨਾ ਚਾਹੁੰਦੇ ਨੇ। ਉਹ ਨੈਰੇਟਿਵ ਕਿ ਜੀ ਮੋਦੀ ਜੀ ਜੀ ਪੰਜਾਬ ਦੇ ਖਿਲਾਫ ਨੇ ਔਰ ਪੰਜਾਬ ਨਾਲ ਉਹਨਾਂ ਇੰਨਾ ਪਿਆਰ ਹੈ। ਮੈਂ ਸ਼ਾਇਦ ਬਚਪਨ ਸੀ ਆਵਾਂ, ਗੌਰਵ ਜੀ ਤੋਂ ਤਾਂ ਸ਼ਾਇਦ ਹੋਣਗੇ ਅ, ਛੋਟੇ ਬਹੁਤ, ਲੇਕਿਨ ਮੋਦੀ ਜੀ ਇੱਥੇ ਕਈ ਸਾਲ ਬੀਜੇਪੀ ਦੇ ਪ੍ਰਭਾਰੀ ਰਹੇ। ਉਹਨਾਂ ਨੇ ਇੱਕ ਇੱਕ ਪਿੰਡ ਦੇਖਿਆ ਹੋਇਆ ਹੈ। ਪਿੰਡ ਪੰ- ਉਹਨਾਂ ਨਾਲ ਜੇ ਕਿਤੇ ਇਕੱਲੇ ਬੈਠ ਕੇ ਗੱਲ ਕਰਨ ਦਾ ਮੌਕਾ ਮਿਲੇ ਤੇ ਉਹਨਾਂ ਦਾ ਜਿਹੜਾ ਪਿਆਰ ਹੈ ਪੰਜਾਬ ਵਾਸਤੇ, ਉਹ ਦੇਖਣ ਨੂੰ ਮਿਲਦਾ ਹੈ। ਲੇਕਿਨ ਇੱਥੇ ਕੁਝ ਲੋਕਾਂ ਦੀ ਰਾਜਨੀਤੀ ਕਰਕੇ, ਸੋਚ ਕਰਕੇ ਕਿ ਉਹਨੂੰ ਇਸ ਤਰੀਕੇ ਨਾਲ ਉਲਝਾਇਆ ਗਿਆ ਕਿ ਸਾਰੀ ਜਿਹੜੀ ਉਹ ਚੀਜ਼ ਹੈ, ਜਿਸ ਦਾ ਤੁਸੀਂ ਦੇਖਿਆ ਸੀ ਫਿਰੋਜ਼ਪੁਰ ਜਦੋਂ ਆਉਣ ਲੱਗੇ ਸੀ ਉਹ ਪਿਛਲੀ ਵਾਰੀ, ਤਾਂ ਕਿਸ ਤਰੀਕੇ ਨਾਲ ਰਸਤੇ 'ਚ ਰੋਕਿਆ ਗਿਆ ਔਰ ਉਹਨਾਂ ਨੇ ਕਿਸ ਤਰੀਕੇ ਦੇ ਇੱਥੇ ਅ, ਬਹੁਤ ਸਾਰੇ ਉਹ, ਅ, ਅ, ਦੇਣੇ ਸੀ, ਬੈਨੀਫਿਟਸ ਦੇਣੇ ਸੀ। ਇੱਥੇ ਸ਼ਾਇਦ ਇੱਕ ਹਸਪੀਟਲ ਦਾ ਉਦਘਾਟਨ ਵੀ ਸੀ ਉੱਥੇ ਔਰ ਬਹੁਤ ਸਾਰੇ ਹੋਰ ਉਦਘਾਟਨ ਵੀ ਕਰਨੇ ਸੀ ਉਹਨਾਂ ਨੇ, ਲੇਕਿਨ ਕਿਸ ਤਰੀਕੇ ਨਾਲ ਵਿਰੋਧ ਕੀਤਾ ਗਿਆ। ਔਰ ਮੈਨੂੰ ਐਸਾ ਲੱਗਦਾ ਹੈ ਕਿ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ, ਇਹ ਮੈਂ ਡੀਪ ਸਟੇਟ ਦਾ ਵੀ ਹੱਥ ਸਮਝਦਾ ਹਾਂ, ਜਿਹੜਾ ਫੋਰਨ ਦੇ ਡਿਫਰੈਂਟ ਕੰਟਰੀਜ਼ ਜਿਹੜੀਆਂ ਇਨਵੋਲਵ ਨੇ ਔਰ ਜਿਨ੍ਹਾਂ ਦੇ ਬਾਰੇ ਬੜੀ ਚਰਚਾ ਆ ਰਹੀ ਹੈ ਕਿ ਅਸੀਂ ਅਲੱਗ-ਅਲੱਗ ਕੰਟਰੀਜ਼ ਦੇ ਵਿੱਚ ਦੇਖਿਆ ਟੌਪਲ ਕੀਤੀਆਂ ਗਈਆਂ ਗਵਰਨਮੈਂਟ, ਚਾਹੇ ਉਹ ਅਮਰੀਕਾ ਦੀ ਏਜੰਸੀਜ਼ ਨੇ ਜਾਂ ਹੋਰ ਕੰਟਰੀਜ਼ ਦੇ ਏਜੰਸੀਜ਼ ਨੇ। ਬਾਰਡਰ ਸਟੇਟ ਹੋਣ ਕਰਕੇ ਸਾਡੀ ਇਸ ਸਟੇਟ ਦੇ ਵਿੱਚ ਬਹੁਤ ਖਤਰਾ ਹੈ ਔਰ ਐਸੀਆਂ ਜਿਹੜੀਆਂ ਬਾਹਰਲੀਆਂ ਤਾਕਤਾਂ ਹੈ ਔਰ ਫਿਰ ਉਹਦੇ ਨਾਲ ਜੁੜਦੀਆਂ ਜਿਹੜੀਆਂ ਅੰਦਰ ਦੇ ਜਿਹੜੇ ਵਿਰੋਧੀ ਲੋਕ ਹੈ, ਉਹ ਇਹ ਵੀ ਨਹੀਂ ਦੇਖਦੇ ਕਿ ਅਸੀਂ ਜਿਹੜਾ ਵਿਰੋਧ ਕਰ ਰਹੇ ਹਾਂ ਉਹ 'ਚ ਦੇਸ਼ ਨੂੰ ਖੰਡਿਤ ਕਰਨ ਦਾ ਇੱਕ ਨਾਲ ਕੰਮ ਕਰੀ ਜਾ ਰਹੇ ਹਾਂ, ਉਹ ਉਹਦੇ 'ਚ ਬਹੁਤ ਬੜੀ ਇੱਕ ਡਿਵੀਜ਼ਨ ਜਿਹੜੀ ਸਾਹਮਣੇ ਖੜੀ ਕਰੀ ਜਾ ਰਿਹਾ। ਸੋ ਇਹ ਜਿਹੜਾ ਇੱਕ ਮਾਹੌਲ ਸਾਰਾ ਬਣਾਇਆ ਜਾਂਦਾ ਹੈ, ਉਹ ਕਈ ਵਾਰ ਉਹਦਾ ਨੁਕਸਾਨ ਦੇਸ਼ ਨੂੰ ਵੀ ਹੁੰਦਾ ਔਰ ਸਾਰੇ ਪ੍ਰਦੇਸ਼ ਨੂੰ ਵੀ ਹੁੰਦਾ।
ਸਿਆਸੀ ਰੋਟੀਆਂ ਕਿਸਾਨ ਸੇਕ ਰਹੇ ਆ ਜਾਂ ਰਾਜਨੀਤਿਕ ਪਾਰਟੀਆਂ
ਨਹੀਂ ਨਹੀਂ, ਮੈਂ ਕਿਸਾਨਾਂ ਨੂੰ ਨਹੀਂ ਕਦੇ ਵੀ ਕਿਹਾ ਜੀ। ਮੈਂ ਹਮੇਸ਼ਾ ਇਹ ਕਹਿੰਦਾ ਹੈ, ਕਿਸਾਨ ਸਾਡਾ ਅੰਨਦਾਤਾ ਹੈ ਔਰ ਮੈਂ ਕਿਹਾ ਕਿ ਭਾਰਤੀ ਜਨਤਾ ਪਾਰਟੀ ਦਾ ਹਰ ਕਾਰਜਕਰਤਾ, ਹਰ ਲੀਡਰ ਉਹਨਾਂ ਨੂੰ ਆਪਣਾ ਭਾਈ ਮੰਨਦਾ ਹੈ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦਾ, ਇਹ ਬਹੁਤ ਭੋਲੇ ਨੇ ਕਿਸਾਨ ਔਰ ਮੈਂ ਸਮਝਦਾ ਹਾਂ ਕਿ ਉਹ ਉਹਨਾਂ ਉਹਨਾਂ ਵਰਗਾ ਮਿਹਨਤੀ, ਉਹਨਾਂ ਦਾ ਵਰਗਾ ਇਮਾਨਦਾਰ ਵਿਅਕਤੀ ਸਾਡੇ ਪੰਜਾਬ 'ਚ ਨਹੀਂ ਹੁੰਦੇ ਜਿੰਨਾ ਕਿਸਾਨ ਹੈ। ਲੇਕਿਨ ਕੁਝ ਰਾਜਨੀਤਿਕ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਰੋਟੀਆਂ ਸੇਕੀਆਂ। ਅਸੀਂ ਜਾਣਦੇ ਹਾਂ, ਬਹੁਤ ਸਾਰੀਆਂ ਗੱਲਾਂ ਚਰਚਾ ਆਈਆਂ, ਕਿਹੜੀ ਪਾਰਟੀ ਦੇ ਲੋਕ ਕਿਸ ਤਰੀਕੇ ਨਾਲ ਸਪੋਰਟ ਕਰਦੇ ਆ ਔਰ ਕਿਸ ਤਰੀਕੇ ਨਾਲ ਟਵਿਸਟ ਐਂਡ ਟਰਨ ਦਿੱਤਾ। ਲੇਕਿਨ ਮੇਰਾ ਮੰਨਣਾ ਕਿ ਆਉਣ ਵਾਲਾ ਵਕਤ ਜਿਹੜਾ ਹੈ ਅੱਛਾ ਰਹੇਗਾ ਔਰ ਬਹੁਤ ਜਲਦੀ ਇਹ ਸਾਰਾ ਹੱਲ ਹੋਏਗਾ।